ਅੰਮ੍ਰਿਤਸਰ ਦੇ ਅਜਨਾਲਾ ਦੇ ਪਿੰਡ ਤੇੜਾ ਕਲਾਂ ਤੋਂ ਇਹ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੋ ਧਿਰਾਂ ਦੇ ਵਿੱਚ ਜ਼ਬਰਦਸਤ ਲੜਾਈ ਹੋਈ ਹੈ। ਦੱਸ ਦਈਏ ਕਿ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਸਵੀਰਾਂ ਬਹੁਤ ਭਿਆਨਕ ਸਾਹਮਣੇ ਆਈਆਂ ਨੇ। ਦੋ ਧਿਰਾਂ ਦੇ ਵਿੱਚ ਜ਼ਬਰਦਸਤ ਲੜਾਈ ਹੋਈ ਹੈ। ਇੱਟਾਂ ਰੋੜਿਆਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਹੈ। ਇਸੇ ਦੌਰਾਨ ਘਰ ਦੇ ਵਿੱਚ ਭੰਨਤੋੜ ਵੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਨੁਕਸਾਨ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਸਹੁਰਿਆਂ ਦੇ ਵੱਲੋਂ ਆਪਣੀ ਧੀ ਤੇ ਜਵਾਈ ਦੇ ਘਰ ਦੇ ਉੱਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਉਧਰ ਧੀ ਨੇ ਆਪਣੇ ਪਿਓ ਤੇ ਹੀ ਇਲਜ਼ਾਮ ਲਗਾਏ ਨੇ ਕਿ ਮੇਰੀ ਲਵ ਮੈਰਿਜ ਹੋਈ ਹੈ, ਜਿਸ ਦੇ ਤਹਿਤ ਮੇਰੇ ਘਰ ਦੇ ਮੇਰੇ ਤੋਂ ਨਾਰਾਜ਼ ਸਨ। ਇਸ ਦੇ ਚੱਲਦਿਆਂ ਮੇਰੇ ਮਾਪਿਆਂ ਦੇ ਵੱਲੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਪਿੰਡ ਤੇੜਾ ਕਲਾਂ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਲਵ ਮੈਰਿਜ ਦੇ ਚੱਲਦਿਆਂ ਸਹੁਰਿਆਂ ਦੇ ਵੱਲੋਂ ਆਪਣੀ ਧੀ ਤੇ ਜਵਾਈ ਦੇ ਘਰ ਦੇ ਉੱਤੇ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਉਧਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ। ਉਹਨਾਂ ਨੇ ਸੀਸੀਟੀਵੀ ਤਸਵੀਰਾਂ ਜ਼ਬਤ ਕਰ ਲਈਆਂ ਨੇ। ਉਸ ਦੇ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ਮਾਰ ਆਈ ਮਾਰਨੇ ਆਈ ਆਈ ਨਹੀਂ ਮਾਰ ਓਏ।
ਉਧਰ ਦੇਖੋ, ਉਹ ਵੇਖੋ ਵੱਟੇ ਮਾਰਦੇ ਤੂੰ ਫੇਰ, ਉਹ ਵੇਖੋ, ਇਹ ਇਹ ਉਹ ਵੇਖੋ ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ।
ਮਾਰ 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 ਮਾਰੋ ਪਰੇ ਪਰੇ ਮਾਰ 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 ਮਾਰ।
ਇੱਧਰ ਵੇਖੋ,
ਆਈ ਨਹੀਂ ਮਾਰਦੇ, ਆਈ ਮਾੜੇ ਬੱਤੇ ਦੇ ਜੋੜਾ ਸਾਰਾ ਪਿੰਡ ਦਬਾਅ ਆ।
ਉਧਰ ਦੇਖੋ, ਇਹ ਕੀ ਬਣਦਾ। ਇੱਧਰ ਦੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ। ਵੇਖੋ, ਠੀਕ ਆ, ਆ ਵੇਖੋ, ਇਹ ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ, ਆ ਵੇਖੋ, ਇਹ ਇਹ ਆ ਵੇਖੋ,
ਆ ਆ ਆ ਰੋੜੇ ਮਾਰ ਮਾਰ ਮਾਰ। ਆ ਥੋਤੀਆਂ ਦਿਆ ਤੂੰ ਪੁੱਤ।
ਲਿਆ।
ਮਾਰ ਮਾਰ ਇਹ ਮਾਰ ਮਾਰ। ਸ਼ਾਬਾਸ਼ ਸ਼ਾਬਾਸ਼, ਆਉਂਦੇ ਆਉਂਦੇ ਆਵੇ ਤੂੰ ਆ ਆਉਂਦੇ ਆ ਤੂੰ
ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ
ਤੂੰ ਚਲ ਜਾ।
ਉਹ ਦਾ
ਪਰਾਗਾ, ਇਹ ਵੇਚੇ ਕੈਪਸੂਲ ਗੋਲੀਆਂ, ਇਹ ਵੇਚੇ ਝੂਠੇ ਪਰਚੇ ਹੱਟ ਤੇ ਕਰਾਵੇ, ਪੈਸੇ ਪੈਸੇ ਦੇ ਦੇ। ਸ਼ਰੇਆਮ ਵੀਡੀਓ ਤੇ ਕਹਿ ਰਿਹਾ, ਮੇਰੇ ਕੋਲ ਵੀਡੀਓ ਹੈਗੀ।
ਭਾਈ ਹੁੰਦੀ ਉਹ ਮਰਦੀ
ਸ਼ਰੇਆਮ ਤੇਜਪਾਲ ਵੀਰ ਕਹਿ ਰਿਹਾ ਵੀਡੀਓ 'ਚ, ਕਹਿੰਦਾ ਮੈਂ ਪੈਸੇ ਦਿੱਤੇ, ਆਵੇ ਕਿਹੜਾ ਪੁਲਿਸ ਵਾਲਾ ਆਉਂਦਾ ਵਾ।
ਇਹਨੇ ਇਹ ਬੋਲਿਆ
ਵਿਖਾਵਾਂ ਵੀਡੀਓ ਤੁਹਾਨੂੰ ਮੈਂ? ਆਲਰੇਡੀ ਮੇਰੇ ਕੋਲ ਤੇਰਾਂ ਚੌਦਾਂ ਵੀਡੀਓ ਹੈਗੀਆਂ ਇਹਨਾਂ ਦੀਆਂ।
ਮੈਂ ਪੈਸੇ ਤੇ ਪੁੱਛ ਨਹੀਂ ਤੇ ਹੋਣੀ।
ਉੱਤੇ ਚੜ ਕੇ ਮੌਂਟੀ ਦੇ ਸਵੇਰੇ ਰੋੜੇ ਰੱਖਣ ਡਿਆ ਸੀ, ਸਵੇਰ ਦੇ ਦੋ ਵਾਰ ਐਸਐਚਓ ਨੂੰ ਫੋਨ ਕੀਤਾ ਮੈਂ ਤੇ
ਆਹ ਵੇਖੋ ਨੇ ਆਪਣੇ ਵੱਟੇ ਅੰਦਰੋਂ ਅੰਦਰੋਂ ਵੱਟੇ ਵੱਟੇ ਮਾਰ ਕੇ ਆਪਣੇ ਸ਼ੀਸ਼ੇ ਤੋੜੇ ਆ। ਆਹ ਵੇਖੋ ਨੇ ਆਪਦਾ ਆਪਣੇ ਨੁਕਸਾਨ ਕੀਤਾ, ਸ਼ੀਸ਼ੇ ਬਾਹਰ ਡਿੱਗੇ, ਅੰਦਰੋਂ ਵੱਟੇ ਮਾਰੇ ਇਹਨੇ। ਆਹ ਵੇਖੋ, ਇਹਨੇ ਉਤੋਂ ਵੱਟੇ ਮਾਰੇ ਆ। ਵੇਖੋ,
ਆ ਇਹਨਾਂ ਦੀ ਵੀਡੀਓ ਬਣਾ ਲਾ, ਇਹਨਾਂ ਕੁੱਤਾ ਭੱਜਾ, ਇਹਨਾਂ ਦੀ ਬਣਾ ਲਾ। ਕਾਰਵਾਈ ਕਰਦੇ ਨੇ ਜੋ ਬਣਦੀ ਆ।
ਇਹਨਾਂ ਨੇ ਸਰ ਅੰਦਰੋਂ ਵੱਟੇ ਮਾਰੇ ਆ, ਸ਼ੀਸ਼ੇ ਬਾਹਰ ਡਿੱਗੇ ਆ।
ਤੇਰੇ ਕਹਿਣ ਤੇ ਨਹੀਂ ਹੋਣੀਆਂ ਗੱਲਾਂ ਹੀ।
ਕੈਮਰੇ ਲੱਗੇ ਨਾਲ ਚੈੱਕ ਕਰੋ।
ਤੂੰ ਆਪਣੇ ਘਰ ਚੱਲ, ਕੋਈ ਨਹੀਂ ਵੈਰੀਫਾਈ ਕਰ ਲੈ।
ਮੇਰੀ ਗੱਲ ਸੁਣੋ ਸਰ, ਜੇ ਵੱਟੇ ਅੰਦਰੋਂ ਵੱਜੇ ਤੇ ਕੱਚ ਬਾਹਰ ਆਇਆ।
ਉਹ ਬੇਟਾ, ਬੇਟਾ ਵੇਖੋ, ਤੁਸੀਂ ਉੱਥੇ ਚੱਲੋ ਆਪਣੇ ਘਰ।
ਆਪਣੀ ਪਿਓ ਦੀ ਨਹੀਂ ਹੋਈ, ਸਾਡੀ ਕੀ ਹੋਏਗੀ? ਆਪਣੀ ਪਿਓ ਦੀ ਨਹੀਂ ਹੋਈ, ਇਹਦੀ ਕੀ ਹੋਏਗੀ? ਇੱਕ ਮਿੰਟ, ਮੈਂ ਹੋ ਜੂਗੀ, ਕੋਈ ਗੱਲ ਨਹੀਂ।
ਉਹ ਬੇਟਾ
ਮੈਂ ਇੱਕ ਦੀ ਹੋਈ ਆ, ਇੱਕ ਦੀ ਹੋਈ ਆ, ਉਹਦੀ ਇਹਦੀ ਵੱਸਣ ਨਹੀਂ ਆ।
ਗੁੱਡੀਆ,
ਕੋਈ ਗੱਲ ਨਹੀਂ, ਚੱਲ ਚੱਲ
ਗੁੱਡੀਆ, ਤੁਸੀਂ ਚਲੋ ਆਪਣੇ ਘਰ।
ਆ ਸ਼ੀਸ਼ੇ ਬਾਹਰ ਨੂੰ ਦੇਖਦੇ ਹੁੰਦੇ ਆ।
ਚੱਲ।
ਇਹਨਾਂ ਦੇ ਕੈਮਰੇ ਲੱਗੇ ਸਰ, ਕੈਮਰੇ ਚੈੱਕ ਕਰ ਲਓ। ਗੁਰਦੁਆਰਾ ਸਾਹਿਬ ਕੈਮਰਾ ਲੱਗਾ, ਵੇਖੋ, ਚੈੱਕ ਕਰੋ।
ਉਹ ਯਾਰ ਕਰਾਂਗੇ ਅਸੀਂ ਵੈਰੀਫਾਈ ਕਰਾਂਗੇ।
ਹਾਂ, ਆਹ ਵੇਖੋ ਕੀ ਹਾਲ ਕੀਤਾ ਇਹਨਾਂ ਨੇ।
ਮੇਰੀ ਗੱਲ ਸੁਣੋ, ਇਹਨਾਂ ਨੇ ਨਹੀਂ ਸੁਣਨੀ, ਨਹੀਂ ਸੁਣਨੀ ਵੀਰੇ ਇਹਨਾਂ ਨੇ ਸਾਡੀ।
ਚਲੋ ਤੁਸੀਂ ਆਪਣੇ ਘਰ।
ਚਲੋ ਚੱਲ ਜਾ।
ਵੀਡੀਓ ਬੰਦ ਦੇਖ ਲਓ ਯਾਰ।
ਕਰੋ ਤਲਾਸ਼ੀ, ਆ ਜਾਓ।
ਆ ਜਾਓ, ਕਰ ਲਓ ਤਲਾਸ਼ੀ, ਕਰੋ ਸਾਰਾ ਉਹ। ਆਓ ਆਓ ਕਰੋ। ਮੇਰੀ ਗੋਲਡ ਦੀ ਚੈਨ ਸਰ ਇਹਦੇ ਕੋਲ ਜੇ ਇੱਕ।
ਆ ਵੇਖ ਲਓ, ਫੱਟ ਰਿਹਾ, ਚਲੋ ਆ ਗਿਆ।
ਬਾਂਡੀ ਸਰ ਇੱਧਰ ਹੀ ਸਾਰੀ ਲਾਈਵ ਵੀਡੀਓ, ਕੋਈ ਨਹੀਂ, ਕਰੋ ਤਲਾਸ਼ੀ ਤੁਸੀਂ।
ਆ ਗਿਆ ਜੋ ਹੱਥੇ ਜੇ। ਤੁਸੀਂ ਤੁਸੀਂ ਨਹੀਂ ਕਾਰਵਾਈ ਕਰਨੀ ਸਾਡੇ ਸਾਹਮਣੇ।
ਦੱਸੋ ਮਾਸਟਰ ਸਾਰਾ ਕੁਝ ਇਹਨਾਂ ਨੂੰ ਹੁਣ ਆ- ਆ- ਕੋਈ ਕਰਮਚਾਰੀ ਨਹੀਂ ਸੁਣਦਾ ਇੱਧਰ, ਵੇਖ ਲਓ Punjab ਪੁਲਿਸ ਦਾ ਹਾਲ ਜੇ।
ਤੋਂ ਯਾਰ ਨਹੀਂ ਤਾਂ ਹੋਰ। ਸਾਰਾ ਨੁਕਸਾਨ ਕਰਤਾ ਯਾਰ, ਇਹ ਗੋਂਗਲ ਮਿੱਟੀ ਢਾਲਣ ਦੀ ਗੱਲ ਆ। ਵੱਡਿਆ ਵੇ, ਵੱਡਿਆ ਵੇ ਪੈਂਦੀ ਧਰੇ ਆ। ਹਾਂ, ਆ ਇਧਰ ਆ ਕੋਈ ਆ ਤੂੰ ਪੱਤਰ ਸਾਡੀ ਯਾਰ, ਆ ਜਾ।
ਉਹ ਮੰਨ ਗਿਆ, ਤੁਸੀਂ ਮੰਨਦੇ ਨਹੀਂ ਕਿਸੇ ਦੀ ਗੱਲ।
ਸਿਆਣੇ ਬਣਾ ਆ ਘਰ ਆ ਜਾ ਯਾਰ ਤੂੰ ਉਰੇ, ਆ ਜਾ ਘਰ, ਆ ਜਾ ਘਰ ਆ ਜਾ, ਕੋਈ ਨਹੀਂ।
ਆਓ ਤੂੰ ਸਾਡੇ ਪੱਤਰਕਾਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਕੁਲਦੀਪ ਸਿੰਘ ਜੀ, ਆਪਣਾ ਤੇੜੇ ਕਲਾਂ ਕੋਈ ਝਗੜਾ ਹੋਇਆ ਸੀ ਤੇ ਕੀ ਕਹਿਣਾ ਉਹਦੇ ਬਾਰੇ ਤੁਹਾਡਾ, ਤੁਸੀਂ ਮੌਕਾ ਵੇਖਿਆ ਜਾਵੇ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ ਸੱਤ ਪੰਜਾਹ ਦੇ ਕਲੰਦਰੇ ਬਣਾਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ।